ਦੋਸਤੋ, ਇੱਕ ਵਾਰ ਫੇਸਬੁੱਕ ਸਕਰੋਲ ਕਰਦੇ ਕਰਦੇ ਮੇਰੀ ਨਜ਼ਰ ਇੱਕ ਪੋਸਟ ਤੇ ਗਈ। ਉਹ ਪੋਸਟ ਦੇ ਵਿੱਚ ਕੁਛ ਨਿਹੰਗ ਸਿੰਘ ਆਰਤੀ ਉਤਾਰ ਰਹੇ ਸਨ ਗੁਰਦੁਆਰਾ ਸਾਹਿਬ ਵਿਖੇ। ਤੇ ਮੈਂ ਸੋਚਿਆ ਕਿ ਚਲੋ ਲੋਕਾਂ ਦੇ ਵਿਚਾਰ ਵੇਖੀਏ। ਮੈਂ ਉਹ ਕਮੈਂਟ ਬਾਕਸ ਖੋਲ੍ਹ ਲਿਆ ਤੇ ਲੋਕਾਂ ਦੇ ਵਿਚਾਰ ਪੜ੍ਹ ਕੇ ਮੈਂ ਹੈਰਾਨ ਹੋ ਗਿਆ। ਹੈਰਾਨ ਮੈਂ ਇਸ ਤਰ੍ਹਾਂ ਹੋ ਗਿਆ ਕਿ ਲੋਕਾਂ ਦੇ, ਚਲੋ ਤੁਹਾਨੂੰ ਵੀ ਪਤਾ ਹੋਣਾ, ਕੁਛ ਲੋਕ ਉਹਦੇ ਵਿਰੋਧ 'ਚ ਹੀ ਕਿ ਇਹ ਮਨਮਤ ਹੈ, ਕੁਛ ਲੋਕ ਉਹਦੇ ਪੱਖ 'ਚ ਹੀ ਕਿ ਇਹ ਤੇ ਸਦੀਆਂ ਤੋਂ ਪਰੰਪਰਾ ਚੱਲੀ ਆ ਰਹੀ, ਇਹ 'ਚ ਮਾੜਾ ਕੁਛ ਵੀ ਨਹੀਂ ਹੈ। ਤੇ ਪਰ ਮੈਂ ਅੱਜ ਹੈਰਾਨ ਇਸ ਲਈ ਹੋਇਆ ਕਿ ਕੁਛ ਲੋਕਾਂ ਨੇ ਮਾਵਾਂ ਭੈਣਾਂ ਦੀਆਂ ਉਹਨਾਂ ਸਿੰਘਾਂ ਨੂੰ ਗਾਲਾਂ ਲਿਖੀਆਂ ਹੋਈਆਂ। ਤੇ ਇਸ ਹੱਦ ਤੱਕ ਸਾਡਾ ਜਿਹੜਾ ਵਿਵਾਦ ਦਾ ਜਾਂ ਵਿਚਾਰਾਂ ਦਾ ਜਿਹੜਾ ਸਾਡਾ ਜਿਹੜਾ ਦਰਜਾ ਵਾ, ਇਸ ਹੱਦ ਤੱਕ ਗਿਰ ਚੁੱਕਿਆ ਹੈ। ਤੇ ਮੈਂ ਸੋਚਿਆ ਚਲੋ ਇਹਦੇ ਉੱਤੇ ਵੀਡੀਓ ਬਣਾਇਆ ਜਾਵੇ। ਤੇ ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਕਿ ਇਹ ਵਿਵਾਦ ਜਿਹੜਾ ਸਟਾਰਟ ਕਿੱਥੇ ਹੁੰਦਾ। ਸਟਾਰਟ ਇਹ ਹੁੰਦਾ ਵਿਰੋਧੀਆਂ ਵੱਲੋਂ। ਵਿਰੋਧੀ ਜਿਹੜੇ ਆ ਉਹ ਕਹਿੰਦੇ ਆ ਕਿ ਇਹ ਜਿਹੜਾ ਵਾ, ਇਹ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਆਪਣਾ ਜਗਨਨਾਥਪੁਰੀ ਵਿਖੇ ਜਿਹੜੀ ਆਰਤੀ ਲਿਖੀ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਇਹ ਆਰਤੀ ਵਗੈਰਾ ਕੋਈ ਕਰਨ ਦਾ ਫਾਇਦਾ ਨਹੀਂ, ਪਰਮਾਤਮਾ ਦੀ, ਪ੍ਰਭੂ ਦੀ ਆਰਤੀ ਤੇ ਬ੍ਰਹਮਾਂਡ ਕਰ ਰਿਹਾ ਹੈ। ਤੇ ਗੱਲ ਸਹੀ ਹੈ। ਚਲੋ ਆਪਾਂ ਉਹ ਸ਼ਬਦ ਥੋੜ੍ਹਾ ਜਿਹਾ ਹੈ ਉਹ ਪੜ੍ਹਦੇ ਹਾਂ ਆਰਤੀ ਵਾਲਾ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਤੇ ਇੱਥੇ 'ਚ ਲਿਖਿਆ ਹੋਇਆ ਗਗਨ ਆ ਉਹ ਇੱਕ ਥਾਲੀ ਆ, ਤੇ ਜਿਹੜੇ ਸੂਰਜ ਆ, ਚੰਦ ਆ, ਤਾਰੇ ਜਿਹੜੇ ਉਹ ਦੀਪਕ ਬਣੇ ਹੋਏ ਨੇ, ਤੇ ਸਾਰੇ ਉਸ ਬ੍ਰਹਮਾਂਡ ਦੀ, ਉਸ ਜਿਹੜਾ ਬ੍ਰਹਮਾਂਡ ਹੈ ਉਸ ਪਰਮਾਤਮਾ ਦੀ, ਬ੍ਰਹਮ ਦੀ ਆਰਤੀ ਕਰ ਰਹੇ ਨੇ। ਤੁਹਾਨੂੰ ਆਰਤੀ ਕਰਨ ਦੀ ਕੋਈ ਲੋੜ ਨਹੀਂ। ਇਹ ਸਭ ਸਿੰਬਲ ਨੇ, ਸਿੰਬਲ ਦਾ ਕੋਈ ਜ਼ਿਆਦਾ ਮਹੱਤਵ ਨਹੀਂ, ਤੇ ਇਸ ਕਰਕੇ ਲੋਕ ਵਿਰੋਧ ਕਰਦੇ ਨੇ। ਪਰ ਮੈਂ ਸੋਚਦਾ ਕਿ ਮੈਂ ਇਹਨਾਂ ਦਾ ਵੀ ਪੱਖ ਰੱਖਣਾ ਚਾਹੀਦਾ। ਜਿਹੜੇ ਬੰਦੇ ਆਰਤੀ ਉਤਾਰਦੇ ਨੇ, ਇੱਕ ਪੱਖ ਤੇ ਉਹ ਰੱਖਦੇ ਨੇ ਕਿ ਬਈ ਇਹ ਰਿਵਾਇਤ ਚੱਲੀ ਆ ਰਹੀ ਹੈ, ਪਰੰਪਰਾ ਚੱਲੀ ਆ ਰਹੀ ਹੈ, ਇਹਦੇ ਵਿੱਚ ਕੋਈ ਬੁਰਾਈ ਨਹੀਂ ਹੈ, ਪੁਰਾਣੇ ਸਿੰਘ ਵੀ ਕਰਦੇ ਆਏ, ਅਸੀਂ ਵੀ ਕਰ ਰਹੇ ਨੇ। ਤੇ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਇਹ ਹੁੰਦੀ, ਕੁਛ ਗੁਰਦੁਆਰਾ ਸਾਹਿਬ ਇਹਨੂੰ ਨਹੀਂ ਕਰਦੇ। ਪਰ ਮੇਰਾ ਕਹਿਣਾ, ਅਗਰ ਤੁਸੀਂ ਇਸ ਸ਼ਬਦ ਤੋਂ ਇਹ ਮੰਨ ਕੇ ਚੱਲਦੇ ਕਿ ਪਰਮਾਤਮਾ ਦੀ ਜਿਹੜੀ ਆਰਤੀ ਹੈ ਉਹ ਤੇ ਬ੍ਰਹਮਾਂਡ ਆਪ, ਯੂਨੀਵਰਸ ਆਪ ਹੀ ਕਰ ਰਿਹਾ, ਪਰ ਤੁਸੀਂ ਅਗਰ ਇਸ ਸ਼ਬਦ ਨੂੰ ਅੱਗੇ ਲੈ ਕੇ ਜਾਓ, ਉਹਦੇ ਵਿੱਚ ਤੇ ਫਿਰ ਹੋਰ ਵੀ ਚੀਜ਼ਾਂ ਕਹੀਆਂ ਗਈਆਂ ਜੋ ਖੁਦ ਹੋ ਰਹੀਆਂ ਨੇ, ਜਿਨ੍ਹਾਂ ਨੂੰ ਫਿਰ ਅਸੀਂ ਉਹਨਾਂ ਨੂੰ ਵੀ ਸਾਨੂੰ ਬੰਦ ਕਰ ਦੇਣਾ ਚਾਹੀਦਾ। ਜਿੱਦਾਂ ਮੈਂ ਐਗਜ਼ਾਮਪਲ ਦੇਵਾਂ ਤੁਹਾਨੂੰ, ਉਹ ਸ਼ਬਦ ਹੀ ਪੜ੍ਹ ਕੇ ਸੁਣਾਉਣਾ ਤੁਹਾਨੂੰ ਉਹ ਤੋਂ ਅੱਗੇ, ਕਿਉਂਕਿ ਇੱਥੇ ਤੱਕ ਆਪਾਂ ਪੜ੍ਹਿਆ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਅੱਗੇ ਕੀ ਲਿਖਦੇ ਨੇ ਗੁਰੂ ਨਾਨਕ ਦੇਵ ਜੀ? ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ, ਤੇਰੀ ਆਰਤੀ ਅਨਹਤਾ ਸ਼ਬਦ ਵਜੰਤ ਭੇਰੀ। ਇੱਥੇ ਗੁਰੂ ਸਾਹਿਬ ਕਹਿੰਦੇ ਨੇ ਕਿ ਤੇਰੀ ਜਿਹੜਾ ਧੂਪ ਆ ਉਹ ਤੇ ਮਲਿਆਨ ਲੋ ਤੋਂ ਜਿਹੜੇ ਆਪਣਾ ਪਰਬਤ ਨੇ, ਉੱਥੇ ਜਿਹੜੇ ਚੰਦਨ ਦੇ ਮੱਲਿਆਗਿਰੀ ਦੇ ਪਰਬਤ ਆ, ਉੱਥੇ ਬਹੁਤ ਚੰਦਨ ਆ ਤੇ ਬਹੁਤ ਖੁਸ਼ਬੂ ਵਾਲੇ ਪਰਬਤ ਆ। ਤੇ ਉਹ ਕਹਿੰਦੇ ਕਿ ਤੇਰੀ ਤੇ ਜਿਹੜੇ ਧੂਪ ਆ ਉਹ ਮੱਲਿਆਗਿਰੀ ਦੇ ਪਰਬਤ ਤੇਰੇ ਧੂਪ ਨੇ, ਤੇ ਜਿਹੜੀ ਹਵਾ ਹੈ, ਪਵਨ ਆ, ਉਹ ਤੇਰਾ ਚਵਰ ਕਰ ਰਹੀ ਹੈ। ਤੇ ਜਿਹੜਾ ਸਗਲ ਬਨਰਾਏ, ਜਿੰਨਾ ਵੀ ਵਨਸਪਤੀ ਹੈ, ਜਿੰਨਾ ਜੰਗਲ ਆ, ਉਹ ਤੇ ਤੇਰੇ ਫੁੱਲਾਂ ਦੀ ਜੋਤ ਹੈ, ਠੀਕ ਹੈ। ਤੇ ਇਸ ਤਰ੍ਹਾਂ ਗੁਰੂ ਜੀ ਆਪਣੇ ਵਿਚਾਰ ਰੱਖ ਰਹੇ ਨੇ ਕਿ ਤੇਰੀ ਤੇ ਆਰਤੀ ਜਿਹੜੀ ਆ, ਤੇਰੀ ਆਰਤੀ ਕਾਹਦੀ ਕਰਨੀ, ਤੇਰੀ ਤੇ ਭਵਖੰਡ ਆਰਤੀ ਕਰ ਰਿਹਾ, ਪੂਰੀ ਬ੍ਰਹਮਾਂਡ ਆਰਤੀ ਕਰ ਰਿਹਾ। ਅਨਹਦ ਸ਼ਬਦ ਵਜੰਤ ਭੇਰੀ, ਤੇ ਅਨਹਦ ਸ਼ਬਦ ਦੀ ਜਿਹੜੀ ਆ ਭੇਰੀ ਹੈ, ਆਵਾਜ਼ ਹੈ ਜਿਹੜੀ ਹੈ, ਗੂੰਜ ਰਹੀ ਹੈ। ਤੇ ਜੇ ਆਪਾਂ ਇਸ ਸ਼ਬਦ ਨੂੰ ਅੱਗੇ ਪੜ੍ਹਦੇ ਹਾਂ ਕਿ ਮੰਡਲ ਜਨਕ ਮੋਤੀ, ਕਿ ਬਈ ਤੇਰੀ ਆਰਤੀ ਤੇ ਸਿਰਫ ਆਰਤੀ ਨਹੀਂ ਕਰ ਰਿਹਾ ਬ੍ਰਹਮਾਂਡ, ਤੇਰੀ ਤੇ ਧੂਪ ਵੀ ਹੋ ਰਹੀ ਹੈ, ਤੈਨੂੰ ਫੁੱਲਾਂ ਦੀ ਮਾਲਾ ਵੀ ਚੜ੍ਹ ਰਹੀ ਹੈ, ਤੇ ਤੇਰੀ ਪਵਨ ਤੇਰੇ ਚੌਰ ਵੀ ਕਰ ਰਹੀ ਹੈ ਤੇ ਤੇਰਾ ਸ਼ਬਦ ਵੀ ਵੱਜ ਰਿਹਾ। ਤੇ ਫਿਰ ਤੁਸੀਂ ਅਗਰ ਆਰਤੀ ਦੇ ਪੱਖ 'ਚ ਨਹੀਂ ਜੇ ਤੇ ਫਿਰ ਤੁਸੀਂ ਚੌਰ ਕਿਉਂ ਝੁਲਾ ਰਹੇ? ਕਿਉਂਕਿ ਚੌਰ ਬਾਰੇ ਵੀ ਉਹੀ ਗੱਲ ਕਹੀ, ਤੁਸੀਂ ਗੁਰਦੁਆਰੇ 'ਚ ਚੌਰ ਵੀ ਝੁਲਾ ਰਹੇ ਜੇ, ਤੁਸੀਂ ਫੁੱਲਾਂ ਦੀ ਮਾਲਾ ਵੀ ਚੜ੍ਹਾ ਰਹੇ ਜੇ। ਤੇ ਬਾਬੇ ਜੀ ਕਹਿੰਦੇ ਕਿ ਇੱਥੇ ਤੇ ਤੁਹਾਡਾ ਸ਼ਬਦ ਜਿਹੜਾ ਅਨਹਦ ਸ਼ਬਦ ਵੱਜ ਰਿਹਾ, ਉਹਦੀ ਅਨਹਦ ਸ਼ਬਦ ਦੀ ਭੇਰੀ ਵੱਜ ਰਹੀ, ਤੇ ਤੁਸੀਂ ਫਿਰ ਸ਼ਬਦ ਵੀ ਨਾ ਪੜ੍ਹੋ। ਤੇ ਵੇਖੋ, ਜੇ ਮੇਰਾ ਕਹਿਣ ਦਾ ਮਤਲਬ ਹੈ ਗੱਲ ਮੰਨਣੀ ਆ, ਜੇ ਸ਼ਬਦ ਨੂੰ ਮੰਨਣਾ ਤੇ ਪੂਰਾ ਮੰਨੋ, ਫਿਰ ਅੱਧਾ ਨਾ ਮੰਨੋ। ਤੇ ਮੈਂ ਇਸੇ ਲਈ ਕਹਿੰਦਾ, ਮੈਂ ਕਿਸੇ ਦੇ ਪੱਖ ਜਾਂ ਵਿਰੋਧ 'ਚ ਨਹੀਂ ਆ, ਪਰ ਮੈਂ ਇਹੀ ਕਹਿੰਦਾ, ਜੇ ਤੁਸੀਂ ਵਿਰੋਧ 'ਚ ਜੇ ਤੇ ਪੂਰਾ ਸ਼ਬਦ ਪੜ੍ਹੋ, ਪੂਰੇ ਸ਼ਬਦ ਤੇ ਚੱਲੋ, ਬਾਕੀ ਚੀਜ਼ਾਂ ਦਾ ਵੀ ਵਿਰੋਧ ਕਰੋ, ਠੀਕ ਹੈ। ਤੇ ਜੇ ਤੁਸੀਂ ਪੱਖ 'ਚ ਤੇ ਫਿਰ ਕੋਈ ਗੱਲ ਨਹੀਂ। ਫਿਰ ਜੇ ਤੁਸੀਂ ਇੰਨਾ ਕੁਛ ਕਰਦੇ, ਚੌਰ ਝੁਲਾਉਂਦੇ ਜੇ, ਫੁੱਲ ਲਾਉਂਦੇ ਜੇ, ਅਗਰਬੱਤੀ ਲਾਉਂਦੇ ਜੇ, ਤੇ ਫਿਰ ਉਹਦੇ ਵਿੱਚ ਅਗਰ ਆਰਤੀ ਵੀ ਉਤਾਰ ਲਈ ਤੇ ਫਿਰ ਉਹਦਾ ਵੀ ਵਿਰੋਧ ਨਹੀਂ ਹੋਣਾ ਚਾਹੀਦਾ। ਦੋਸਤੋ, ਇੱਕ ਸ਼ਬਦ ਮੈਨੂੰ ਹੋਰ ਯਾਦ ਆ ਰਿਹਾ, ਸੰਤ ਨਾਮਦੇਵ ਜੀ ਦਾ ਹੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਤੇ ਉਹ 'ਚ ਨਾਮਦੇਵ ਜੀ ਕੀ ਕਹਿੰਦੇ ਨੇ? ਆਨੀਲੇ ਕੁੰਭ ਭਰਾਈਲੇ ਉਦਕ, ਠਾਕੁਰ ਕੋ ਇਸ਼ਨਾਨ ਕਰੂੰ। ਮੈਂ ਕੁੰਭ 'ਚ, ਘੜੇ 'ਚ ਪਾਣੀ ਭਰ ਕੇ ਲਿਆਂਦਾ ਤੇ ਠਾਕੁਰ ਨੂੰ ਇਸ਼ਨਾਨ ਕਰਾਵਾਂ ਸੋਚਿਆ। 42 ਲੱਖ ਜੀ ਜਲ ਮੈਂ ਹੋਤੇ, ਬੀਠਲ ਭੈਲਾ ਕਾ ਕਰੋ। ਕਿ ਦੱਸ ਭਰਾਵਾ, ਰੱਬ ਨੂੰ ਕਹਿ ਰਹੇ, ਭਰਾਵਾ ਮੈਂ ਦੱਸ ਕੀ ਕਰਾਂ, 42 ਲੱਖ ਜੀਵ ਪਾਣੀ 'ਚ, ਪਾਣੀ ਕਿਹੜਾ ਸ਼ੁੱਧ ਆ। ਜਤਰ ਜਾਉ ਤਤ ਬੀਠਲ ਭੈਲਾ, ਮਹਾ ਆਨੰਦ ਕਰੇ ਸਦ ਕੈਲਾ। ਜਿੱਥੇ ਵੇਖਦਾ ਉੱਥੇ ਭਰਾਵਾ ਤੂੰ ਹੀ ਆ ਤੇ ਤੂੰ ਹੀ ਆਨੰਦ ਕਰ ਰਿਹਾ ਵਾ, ਆਪਣੀ ਖੇਡ 'ਚ ਤੂੰ ਆਪ ਹੀ ਆਨੰਦ ਕਰ ਰਿਹਾ। ਆਨੀਲੇ ਫੂਲ ਪਰੋਈਲੇ ਮਾਲਾ, ਠਾਕੁਰ ਕੀ ਹਉ ਪੂਜ ਕਰੋ। ਪਹਿਲੇ ਬਾਸ ਲਈਏ ਭੰਵਰੇ, ਬੀਠਲ ਭੈਲਾ ਕਾ ਕਰੋ। ਮੈਂ ਤੇ ਫੁੱਲਾਂ ਦੀ ਮਾਲਾ ਲਿਆਂਦਾ, ਪਰ ਉਹ ਵੀ ਤੇ ਪਹਿਲੋਂ ਭੰਵਰਿਆਂ ਨੇ ਵਾਸ ਲੈ ਲਈ, ਸੁਗੰਧ ਲੈ ਲਈ, ਉਹਦੇ ਜੂਠਾ ਕਰਤਾ ਫੁੱਲ, ਤੇ ਮੈਂ ਤੈਨੂੰ ਕੀ ਫੁੱਲ ਚੜ੍ਹਾਵਾਂ। ਆਨੀਲੇ ਦੁੱਧ ਰਿਧੀਅਲੇ ਖੀਰੰ, ਠਾਕੁਰ ਕੋ ਨੈਵੇਦ ਕਰੋ। ਪਹਿਲੇ ਦੂਧ ਬਿਟਾਰਿਓ ਬਛਰੇ, ਬੀਠਲ ਭੈਲਾ ਕਾ ਕਰੋ। ਕਹਿੰਦੇ ਕਿ ਮੈਂ ਫਿਰ ਦੁੱਧ ਲਿਆਂਦਾ ਤੇ ਖੀਰ ਚੜ੍ਹਾਈ, ਖੀਰ ਰਿੱਧੀ, ਤੇ ਤੈਨੂੰ ਮੈਂ ਸੋਚਿਆ ਨੈਵੇਦ ਲਾਵਾਂ। ਨੈਵੇਦ ਹੁੰਦਾ ਦੇਵਤਿਆਂ ਨੂੰ ਆਪਣਾ ਭੋਜਨ ਦੇਣਾ, ਭੋਗ ਲਾਉਣਾ, ਠੀਕ ਹੈ, ਤੇ ਪਰਮਾਤਮਾ ਨੂੰ ਜਾਂ ਦੇਵਤਿਆਂ ਨੂੰ। ਤੇ ਉਹ ਮੈਂ ਤੈਨੂੰ ਲਿਆਵਾਂ, ਮੈਂ ਤੈਨੂੰ ਖੀਰ ਬਣਾਈ, ਪਰ ਉਹ ਤੇ ਤੇਰਾ ਦੁੱਧ ਜਿਹੜਾ ਉਹ ਪਹਿਲੋਂ ਹੀ ਵੱਛੇ ਨੇ ਖਰਾਬ ਕਰਤਾ, ਕਿਉਂਕਿ ਜਿੰਨਾ ਚਿਰ ਵੱਛਾ ਨਾ ਲਾਹੀਏ ਓਨਾ ਚਿਰ ਗਾਂ ਦੁੱਧ ਨਹੀਂ ਦਿੰਦੀ, ਤੇ ਮੈਂ ਦੱਸ ਕੀ ਕਰਾਂ।
ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ, ਥਾਨ ਥਨੰਤਰ ਨਾਮਾ ਪ੍ਰਣਵੈ, ਪੂਰ ਰਹਿਓ ਤੂੰ ਸਰਬ ਮਹੀ। ਕਿ ਸਭ ਜਗ੍ਹਾ ਤੇ ਪਰਮਾਤਮਾ ਤੂੰ ਹੀ ਆ, ਤੂੰ ਆਪ ਹੀ ਤੇ ਸਭ ਜਗ੍ਹਾ ਭੋਗ ਲਾ ਰਿਹਾ, ਆਪ ਹੀ ਇਸ਼ਨਾਨ ਕਰ ਰਿਹਾ, ਆਪ ਹੀ ਤੂੰ ਫੁੱਲਾਂ ਦੀ ਸੁੰਘ ਰਿਹਾ। ਤੇ ਉਸ ਹਿਸਾਬ ਨਾਲ ਫਿਰ ਜੇ ਆਰਤੀ ਗਲਤ ਆ, ਇਹ ਸਭ ਫੁੱਲ ਚੜ੍ਹਾਉਣੇ ਗਲਤ ਆ, ਭੋਗ ਲਾਉਣਾ ਵੀ ਗਲਤ ਆ। ਜਾਂ ਤੇ ਵੇਖੋ, ਮੇਰਾ ਇਹੀ ਕਹਿਣਾ ਕਿ ਜਾਂ ਤੇ ਫਿਰ ਸਾਰੇ ਕਰਮ ਕਾਂਡ ਛੱਡੋ, ਤੇ ਜੇ ਤੁਸੀਂ ਨੌ ਕਰਮ ਕਾਂਡ ਕਰਦੇ ਜੇ ਤੇ ਇੱਕ ਕਰਮ ਕਾਂਡ ਵਾਲੇ ਨੂੰ ਤੁਸੀਂ ਆਪਣਾ ਗਲਤ ਨਹੀਂ ਕਹਿ ਸਕਦੇ, ਕਿ ਉਹਨੂੰ ਟਾਰਗੇਟ ਨਹੀਂ ਕਰ ਸਕਦੇ ਕਿ ਤੇਰਾ ਆਹ 10ਵਾਂ ਕਰਮ ਕਾਂਡ ਗਲਤ ਆ। ਗਲਤ ਆ ਤੇ ਸਾਰੇ ਗਲਤ ਆ, ਸਹੀ ਆ ਤੇ ਸਾਰੇ ਸਹੀ ਆ। ਇਹ ਆਪੋ ਆਪਣੀ ਸ਼ਰਧਾ ਦੀ, ਲੌਜਿਕ ਦੀ ਗੱਲ ਆ। ਜੇ ਲੌਜਿਕ ਦੇਣਾ ਤੇ ਪੂਰਾ ਲੌਜਿਕ ਦਿਓ, ਸ਼ਰਧਾ ਕਰਨੀ ਤੇ ਪੂਰੀ ਸ਼ਰਧਾ ਕਰੋ, ਤੇ ਪਖੰਡ ਨਾ ਕਰੋ, ਤੇ ਵਾਦ ਵਿਵਾਦ ਕਰੋ, ਵਿਚਾਰ ਕਰੋ, ਜੋ ਵੀ ਮਰਜ਼ੀ ਕਰੋ, ਪਰ ਇਹ ਗਾਲੀ ਗਲੋਚ ਤੱਕ ਵਾਲਾ ਕੰਮ ਠੀਕ ਨਹੀਂ। ਤਾਂ ਦੋਸਤੋ, ਭਰਾਵੋ, ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਿਓ। ਫਿਰ ਮਿਲਾਂਗੇ ਨਵੇਂ ਵੀਡੀਓ, ਨਵੇਂ ਟੌਪਿਕ ਦੇ ਉੱਤੇ। ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਮੇਰੀ ਵੀਡੀਓ ਪੂਰੀ ਸੁਣੀ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।